ਤਾਂ ਖਬਰ ਫਰੀਦਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਨਿੱਜੀ ਸਕੂਲ ਦੇ ਬਾਹਰ ਦੋ ਵਿਦਿਆਰਥੀਆਂ ਦੇ ਵਿਚਕਾਰ ਝੜਪ ਵੇਖਣ ਨੂੰ ਮਿਲੀ ਹੈ ਤੇ ਝੜਪ ਇੰਨੀ ਜ਼ਿਆਦਾ ਘਾਤਕ ਸਾਬਿਤ ਹੁੰਦੀ ਹੈ ਕਿ ਮੌਕੇ ਤੇ ਪਹੁੰਚੀ PCR team ਦਾ ਮੋਟਰਸਾਈਕਲ ਤੱਕ ਭੰਨ ਦਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੀ ਹਾਲਤ ਕਿਸ ਤਰ੍ਹਾਂ ਤੇ ਪੁਲਿਸ ਪ੍ਰਸ਼ਾਸਨ ਵੀ ਨਜ਼ਰ ਆ ਰਿਹਾ, PCR ਦੀ ਟੀਮ ਨਜ਼ਰ ਆ ਰਹੀ ਹੈ ਅਤੇ ਆਲੇ ਦੁਆਲੇ ਲੋਕ ਖੜੇ ਹੋਏ ਦਿਖਾਈ ਦੇ ਰਹੇ ਨੇ। ਦਰਅਸਲ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਨਿੱਜੀ ਸਕੂਲ ਦੇ ਬਾਹਰ ਵਿਦਿਆਰਥੀਆਂ ਦੇ ਵਿਚਕਾਰ ਝੜਪ ਹੁੰਦੀ ਹੈ, ਜਿਸ ਦੀ ਜਾਣਕਾਰੀ ਸਕੂਲ ਦੇ ਅਧਿਆਪਕਾਂ ਵੱਲੋਂ PCR team ਨੂੰ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਇੱਕ ਗੁੱਟ ਵੱਲੋਂ ਆਪਣੇ ਸਾਥੀ ਸੱਦੇ ਜਾਂਦੇ ਨੇ, ਤਾਂ ਸਾਥੀ ਆਪਣੀ ਗੱਡੀ ਰਾਹੀਂ ਹੋਰ ਮੁੰਡਿਆਂ ਨੂੰ ਲੈ ਕੇ ਆਉਂਦੇ ਨੇ ਤੇ ਉਸ ਗੱਡੀ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਥਿਆਰ ਵੀ ਹੁੰਦੇ ਨੇ। ਤਾਂ ਜਦੋਂ ਇਹ ਪੂਰੀ ਲੜਾਈ ਵਧਣ ਲੱਗਦੀ ਹੈ ਤਾਂ ਉਸ ਦੌਰਾਨ ਅਧਿਆਪਕਾਂ ਵੱਲੋਂ PCR team ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ। ਮੌਕੇ ਉੱਤੇ ਜਦੋਂ PCR ਦੀ ਟੀਮ ਪਹੁੰਚਦੀ ਹੈ ਤਾਂ ਉਸੇ ਦੌਰਾਨ ਹੀ ਜੋ ਗੱਡੀ ਦੇ ਵਿੱਚ ਬੈਠੇ ਹੋਏ ਬਦਮਾਸ਼ ਹੁੰਦੇ ਨੇ, ਮੁੰਡੇ ਹੁੰਦੇ ਨੇ, ਜਿਵੇਂ ਹੀ ਉਹਨਾਂ ਵੱਲੋਂ PCR team ਦੀ ਮੋਟਰਸਾਈਕਲ ਦਾ ਹੂਟਰ ਸੁਣਿਆ ਜਾਂਦਾ ਹੈ ਤਾਂ ਉੱਥੇ ਤੋਂ ਨੱਠਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ PCR team ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਇੰਨੀ ਤੇਜ਼ ਦੇ ਨਾਲ ਉਹ ਗੱਡੀ ਭਜਾ ਕੇ ਲੈ ਕੇ ਜਾਂਦੇ ਨੇ ਕਿ ਮੂਹਰੇ ਜੋ ਮੋਟਰਸਾਈਕਲ ਹੁੰਦਾ ਹੈ ਉਸ ਨੂੰ ਵੀ ਭੰਨ ਦਿੱਤਾ ਜਾਂਦਾ ਹੈ। ਇਸ ਵਿਚਾਲੇ ਗਨੀਮਤ ਇਹ ਰਹਿੰਦੀ ਹੈ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਹਾਲਤ ਠੀਕ ਰਹਿੰਦੀ ਹੈ, ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ, ਪਰ ਮੋਟਰਸਾਈਕਲ ਉਹਨਾਂ ਦਾ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਤਾਂ ਮੌਕੇ ਉੱਤੇ ਮਾਹੌਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ PCR team ਦੇ ਮੁਲਾਜ਼ਮਾਂ ਦਾ ਜਿਹੜਾ ਹੈਗਾ ਮੋਟਰਸਾਈਕਲ ਨੂੰ ਬੁਰੀ ਤਰ੍ਹਾਂ ਨੁਕਸਾਨ ਦਿੱਤਾ ਗਿਆ ਅਤੇ ਉਹ ਖੁਦ ਗੱਡੀ ਦੇ ਵਿੱਚ ਸਵਾਰ ਹੋ ਕੇ ਜਿਹੜੇ ਵਿਦਿਆਰਥੀ ਸੀਗੇ, ਬਦਮਾਸ਼ ਕਹਿ ਲਿਆ ਜਾਵੇ ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ, ਤਾਂ ਉਸ ਨੂੰ ਲੈ ਕੇ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਗੱਡੀ ਨੂੰ ਲੌਕ ਕਰਕੇ ਤੇਜ਼ ਰਫ਼ਤਾਰ ਦੇ ਵਿੱਚ ਭਜਾ ਕੇ ਫਰਾਰ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਾਰਨ ਕੀ ਹੈ ਪਿੱਛੇ, ਕਿਉਂ ਇਹਨਾਂ ਦੀ ਲੜਾਈ ਹੋਈ ਹੈ, ਉਹ ਅੱਜ ਜਾਂਚ ਦਾ ਵਿਸ਼ਾ ਹੈ। ਪਰ ਇਸ ਵਿਚਾਲੇ ਇੱਕ ਵੱਡੀ ਖਬਰ ਜਿਹੜੀ ਇਹ ਰਹੀ ਹੈ ਕਿ ਜਦੋਂ ਲੜਾਈ ਹੁੰਦੀ ਹੈ ਤਾਂ ਜਿਵੇਂ ਹੀ ਉਹ PCR team ਦਾ ਹੂਟਰ ਸੁਣਦੇ ਨੇ ਤਾਂ ਉਸੇ ਦੌਰਾਨ ਉਹਨਾਂ ਬਦਮਾਸ਼ਾਂ ਵੱਲੋਂ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਭਜਾ ਲਿੱਤੀ ਜਾਂਦੀ ਹੈ ਅਤੇ ਇਹ ਵੀ ਧਿਆਨ ਦੇ ਵਿੱਚ ਨਹੀਂ ਰਹਿੰਦਾ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਬਿਆਨ ਕੀਤਾ ਗਿਆ ਮੁਲਾਜ਼ਮਾਂ ਵੱਲੋਂ ਅਤੇ ਮੌਕੇ ਉੱਤੇ ਪਹੁੰਚੇ ਚਸ਼ਮਦੀਦ ਲੋਕਾਂ ਵੱਲੋਂ, ਸੁਣਦੇ ਹਾਂ।
ਤਿੰਨ ਗੱਡੀਆਂ ਆਈਆਂ, ਇਹਨਾਂ ਮੁਲਾਜ਼ਮਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ। ਇਹਨਾਂ ਨੇ ਠੱਲ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਰੋਕੀਆਂ ਨਹੀਂ, ਉੱਤੋਂ ਦੀ ਚੜ੍ਹਾ ਕੇ ਲੈ ਗਏ।
ਮੋਟਰ ਤੋੜਤਾ ਉਹਨਾਂ ਨੇ।
ਹਾਂ, ਮੋਟਰਸਾਈਕਲ ਤੋਂ।
ਲੜਦੇ ਸੀਗੇ ਇੱਥੇ?
ਨਹੀਂ ਪਤਾ, ਇਹ ਲੜਦੇ ਤਾਂ ਨਹੀਂ, ਗੱਡੀਆਂ 'ਚ ਭੱਜ ਕੇ ਆ ਕੇ ਬੈਠੇ ਆ ਉਹ। ਜਦੋਂ ਇਹਨਾਂ ਦਾ ਹੂਟਰ ਵੱਜਿਆ, ਭੱਜ ਕੇ ਆ ਕੇ ਗੱਡੀਆਂ 'ਚ ਬੈਠੇ ਆ ਤੇ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਦੇ ਉੱਤੋਂ ਹੀ ਲੰਘਾ ਕੇ ਲੈ ਗਏ ਤਿੰਨੇ ਜਣੇ।
ਸਰ, ਸਾਨੂੰ ਫੋਨ ਗਿਆ ਸੀਗਾ ਜੀ ਮੁੰਸ਼ੀ ਸਾਹਿਬ ਦਾ।
ਸਾਨੂੰ ਕੰਪਲੇਂਟ, ਹਾਂ, ਮੁੰਸ਼ੀ ਸਾਹਿਬ ਦਾ।
ਸਰ, ਸਾਨੂੰ ਕੰਪਲੇਂਟ ਆਈ ਸੀ ਮੁੰਸ਼ੀ ਸਾਹਿਬ ਦੇ ਫੋਨ ਤੋਂ ਵੀ ਲੜਾਈ ਹੋ ਰਹੀ ਹੈ ਦਸਵੀਂ ਸਕੂਲ ਵਾਲੇ, ਕੋਈ ਲੜਾਈ ਝਗੜਾ ਬੱਚਿਆਂ ਦਾ, ਜਾ ਕੇ ਦੇਖੋ। ਅਸੀਂ ਇੱਥੇ ਅਜੇ ਆ ਕੇ ਖੜੇ ਸੀ ਤੇ ਜੋ ਦੇਖਿਆ ਆ ਕੇ ਤਿੰਨ ਗੱਡੀਆਂ ਤੇ ਸੀਗੇ ਉਹ ਮੁੰਡੇ, ਕੁਛ ਉਹਦੇ ਵਰਦੀਆਂ ਪਾਈਆਂ ਸੀ ਤੇ ਉਹ ਸਕੂਲ ਦੇ ਅੰਦਰ ਗੜਾਸੇ ਤਲਵਾਰਾਂ ਲੈ ਕੇ ਅੰਦਰ ਅਟੈਕ ਕਰ ਰਹੇ ਸੀ ਤੇ ਉਹ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇੰਨੇ ਜੀ ਉਹਨਾਂ ਨੇ ਆਪਦੇ ਗੱਡੀਆਂ 'ਚ ਬਹਿ ਕੇ ਗੱਡੀਆਂ ਅੰਦਰੋਂ ਲੋਕ ਲਾ ਲਈਆਂ ਤੇ ਸਾਡੀ ਬਾਈਕ ਨੂੰ ਪੂਰੀ ਤਰ੍ਹਾਂ ਤੋੜ ਮਰੋੜ ਕੇ ਤੇ ਸਾਡੇ ਉੱਤੇ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਦੌੜ ਗਏ ਗੱਡੀਆਂ।
ਕਾਫੀ ਨੁਕਸਾਨ।
ਗੱਡੀਆਂ ਵਿੱਚ ਮਾਰੀਆਂ ਉਹਨਾਂ ਨੇ।
ਹਾਂਜੀ, ਮੋਟਰਸਾਈਕਲ ਦੇ ਵਿੱਚ
ਹਾਂਜੀ, ਗੱਡੀਆਂ ਮਾਰੀਆਂ ਸਰ।
ਅਸੀਂ ਭੱਜ ਕੇ ਪਿੱਛੇ ਹੋ ਗਏ ਨਾ ਜੀ।
ਅਸੀਂ ਪਿੱਛੇ ਹੋ ਗਏ ਜੀ। ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਗੱਡੀਆਂ ਪੂਰੀ ਸਪੀਡ ਤੇ ਭਜਾ ਕੇ ਲੈ ਗਏ।
ਤੁਸੀਂ ਸਾਰੇ ਵਿਦਿਆਰਥੀ ਇਹਨਾਂ ਦੇ ਸਕੂਲ ਵਾਲੇ?
ਕੁਛ ਸੀਗੇ ਸਰ ਵਰਦੀਆਂ ਤੇ, ਉਹਨਾਂ ਦੇ ਨਾਮ ਨਹੀਂ ਅਸੀਂ ਜਾਣਦੇ। ਬਾਕੀ ਇਹਨਾਂ ਦੇ ਕੈਮਰੇ ਲੱਗੇ ਆ ਗੇਟ ਤੇ, ਸਾਰੇ ਇਹਨਾਂ ਦੀ ਰਿਕਾਰਡਿੰਗ ਹੋ ਜਾਣੀ। ਉਹ ਅੰਦਰ ਸੀਗੇ ਜਦੋਂ ਅਸੀਂ ਮੌਕੇ ਤੇ ਪਹੁੰਚੇ ਆ। ਸਟੂਡੈਂਟ ਅੰਦਰ ਸੀਗੇ ਲੜਦੇ।
ਹਥਿਆਰ ਨਾਲ ਸੀ ਉਹਨਾਂ ਦੇ?
ਹਾਂਜੀ ਹਾਂ,
ਹਾਂਜੀ, ਹਥਿਆਰ ਸੀਗੇ ਸਰ। ਇਹਨਾਂ ਦੇ ਕੈਮਰੇ 'ਚ ਰਿਕਾਰਡਿੰਗ ਆਈ ਹੋਣੀ ਸਾਰੀ
ਗੰਡਾਸੇ ਕਿਰਪਾਨਾਂ ਇਹਨਾਂ ਦੇ ਕੋਲੇ ਸੀ ਸਾਰਿਆਂ ਦੇ।
ਜਦੋਂ ਅਸੀਂ ਆ ਗਏ।
ਉਹਨਾਂ ਉੱਚ ਅਧਿਕਾਰੀਆਂ ਨੂੰ ਦੇ ਕੇ
ਹਾਂਜੀ ਸਰ, ਅਸੀਂ ਮੌਕੇ ਤੇ ਆਪਦੇ ਇੰਚਾਰਜ ਸਾਹਿਬ ਨੂੰ ਦੱਸਤਾ, ਥਾਣੇ ਦੇ ਆਈਓ ਸਾਹਿਬ ਨੂੰ ਦੱਸਤਾ ਜੀ, ਉਹ ਆ ਰਹੇ ਆ ਜੀ।
ਹਾਂਜੀ ਹਾਂਜੀ।
ਇਹ ਇੱਧਰੋਂ ਤਿੰਨ ਗੱਡੀਆਂ ਆਉਂਦੀਆਂ ਸੀ, ਤਿੰਨ ਗੱਡੀਆਂ ਆਈਆਂ, ਇਹਨਾਂ ਮੁਲਾਜ਼ਮਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ। ਇਹਨਾਂ ਨੇ ਠੱਲ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਰੋਕੀਆਂ ਨਹੀਂ, ਉੱਤੋਂ ਦੀ ਚੜਾ ਕੇ ਲੈ ਗਏ।
ਮੋਟਰ ਤੋੜਤਾ ਉਹਨਾਂ ਨੇ।
ਹਾਂ, ਮੋਟਰਸਾਈਕਲ ਤੋਂ।
ਲੜਦੇ ਸੀਗੇ ਇੱਥੇ?
ਨਹੀਂ ਪਤਾ, ਇਹ ਲੜਦੇ ਤਾਂ ਨਹੀਂ, ਗੱਡੀਆਂ 'ਚ ਭੱਜ ਕੇ ਆ ਕੇ ਬੈਠੇ ਆ ਉਹ। ਜਦੋਂ ਇਹਨਾਂ ਦਾ ਹੂਟਰ ਵੱਜਿਆ, ਭੱਜ ਕੇ ਆ ਕੇ ਗੱਡੀਆਂ 'ਚ ਬੈਠੇ ਆ ਤੇ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਦੇ ਉੱਤੋਂ ਹੀ ਲੰਘਾ ਕੇ ਲੈ ਗਏ ਤਿੰਨੇ ਜਣੇ।